ਇਹ ਤੇ ਉਦਣ ਨਹੀਂ ਗਰਮ ਹੋਇਆ ਜਿੱਦਣ ਤੱਤੀ ਤਵੀ ਗਰਮ ਹੋ ਗਈ, ਚੰਦੂ ਗਰਮ ਹੋ ਗਿਆ, ਲੋਹ ਗਰਮ ਸੀ, ਰੇਤਾ ਗਰਮ ਸੀ, ਸਾਰੇ ਹਾਕਮ ਤੱਤੇ ਹੋਏ ਫਿਰਦੇ ਸੀ, ਸੂਰਜ ਵੀ ਤੱਤਾ ਸੀ, ਇੱਕ ਠੰਡੇ ਸੀ ਤੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ। ਇਹ ਉਦਣ ਹੱਸਦਾ ਰਿਹਾ। ਚੰਦੂ ਕਹਿੰਦਾ, ਬਾਬਾ ਮੈਂ ਤੈਨੂੰ ਰਵਾਉਣਾ ਏ। ਮਹਾਰਾਜ ਕਹਿੰਦੇ, ਇਹ ਸੁਪਨਾ ਨਹੀਂ ਪੂਰਾ ਹੋਣਾ ਕਦੇ। ਚੰਦੂ ਤੇ ਮੁਰਤਜ਼ਾ ਖਾਨ ਕਹਿੰਦੇ, ਬਾਬਾ ਅੱਗ, ਲੱਕੜਾਂ ਮੁੱਕ ਚੱਲੀਆਂ, ਰੇਤਾ ਮੁੱਕ ਚੱਲੀ, ਹਾਕਮ ਤੱਤੇ ਹੋ ਗਏ, ਤੂੰ ਕਿਉਂ ਨਹੀਂ ਰੋਂਦਾ? ਤੇ ਮੇਰਾ ਪੰਜਵਾਂ ਬਾਪੂ ਨਾਨਕ ਕਹਿੰਦਾ, मेरी सदा को दबाना तो मुमकिन है, मगर बदलते वक्त की रफ्तार कौन रोकेगा? फाशीले आतिश आहन बहुत बुलंद सही, हयात की ललकार। मेरे ख्यालों की परवाज़ रोकने वाले ਮੇਰੇ ਹਰਗੋਬਿੰਦ ਕੀ। ਕਹਿੰਦੇ ਤੂੰ ਜ਼ੋਰ ਲਾ ਲਈਂ, ਜਿੱਦਣ ਮੇਰੇ ਹਰਗੋਬਿੰਦ ਦੀ ਤੇਗ ਨਿਕਲੀ, ਉਹਦੀ ਤੇਗ ਤੇਰਿਆਂ ਬੰਦਿਆਂ ਤੋਂ ਰੋਕੀ ਨਹੀਂ ਜਾਣੀ। ਤੇ ਤੂੰ ਸਾਡੀ ਆਵਾਜ਼ ਬੰਦ ਕਰਨਾ ਚਾਹੁੰਦਾ ਏ।